ਮੈਨੂੰ ਇਹ ਦੱਸੇ, ਇਹ ਬਦਲਾਵ ਲਈ ਆਇਆ ਸੀ। ਸਰਦਾਰ ਬਾਦਲ ਦੀ ਸਰਕਾਰ ਦੀ, ਕੈਪਟਨ ਅਮਰਿੰਦਰ ਸਿੰਘ ਸਰਕਾਰ ਦੀ, ਚੰਨੀ ਦੀ ਸਰਕਾਰ ਦੀ, ਉਹਦੀ ਸਰਕਾਰ ਦੀ ਨੀਤੀ 'ਚ ਫਰਕ ਦਿਖਾ।
ਉਹੀ ਸਿਸਟਮ ਆ ਜੀ।
ਕਿਹੜਾ ਸਿਸਟਮ? ਉਹ ਸਿਸਟਮ ਹਿੱਲਿਆ ਹੀ ਨਹੀਂ। ਉਹ ਸਿਸਟਮ ਤੁਹਾਨੂੰ welcome ਕਰਦਾ, ਆਓ ਲੁੱਟੋ ਸੱਤਰ ਹਜ਼ਾਰ ਕਰੋੜ ਰੁਪਈਆ ਸਾਲ, ਉਹਨੂੰ ਨਾ ਕਹਿਣਾ ਸੌਖਾ ਹੈ? ਹੈਂ? ਮੈਂ ਕਹਿੰਦਾ ਭਟਕ ਵੀ ਗਏ ਜਿਹੜੇ, ਮੇਰੀ ਕਿਸੇ ਨਾਲ ਕੋਈ ਦੁਸ਼ਮਣੀ ਨਹੀਂ। ਇੱਥੇ ਪਾਪ ਮਾਰਨਾ, ਪਾਪੀ ਥੋੜਾ ਨਾ ਮਾਰਨਾ ਯਾਰ। ਬੰਦਿਆਂ ਨਾਲ ਕਾਹਦੀ ਲੜਾਈ ਹੈ? ਵਿਚਾਰਧਾਰਾ ਦੀ ਲੜਾਈ ਹੈ, ਜਿਹਨੂੰ ਧੂ ਕੇ ਲੈ ਗਿਆ ਸਿਸਟਮ।
ਉਹਨਾਂ ਨੇ ਬਾਈ ਮਹੀਨੇ
ਚੀਫ ਮਿਨਿਸਟਰ ਕਹਿੰਦਾ ਮੇਰੇ ਗਰੁੱਪ ਚੋਂ ਤੇ ਕੰਮ ਹੋਊ, ਮੇਰੇ ਨਾਲ ਲੜੋਗੇ ਤੇ ਮੈਂ ਕੰਮ ਨਹੀਂ ਹੋਣ ਦੇਣਾ।
ਹੂੰ
ਜਾ ਕਿੱਡੀ ਵਿਜ਼ਨ ਲਿਆ ਟੂਰਿਜ਼ਮ ਦੀ, ਉਹੀ ਵਿਜ਼ਨ, ਉਹੀ ਫਾਈਲਾਂ ਕੱਢ ਕੇ ਅਨਾਉਂਸ ਕਰਤੀ, ਪੂਰੀ ਹੋ ਜੂ ਬਿਨਾਂ ਪੈਸਿਆਂ ਦੇ। ਮੈਂ ਦਸ ਹਜ਼ਾਰ ਕਰੋੜ ਰੁਪਏ ਉਦੋਂ ਡਰਿੰਕਿੰਗ ਵਾਟਰ ਦੇ ਲਈ, ਦਸ ਹਜ਼ਾਰ ਕਰੋੜ ਰੁਪਏ ਉਦੋਂ ਡਿਪਾਰਟਮੈਂਟ ਦੇ ਵਿੱਚ, ਔਰ ਉਹ ਵੀ ਵਰਲਡ ਬੈਂਕ ਦਾ ਲੋਨ ਜਿਹੜਾ ਤੀਹ ਸਾਲਾਂ ਬਾਅਦ ਮੋੜਨਾ ਇੱਕ ਪਰਸੈਂਟ ਤੇ। ਇਹ ਤਾਂ ਬੈਂਕਾਂ ਦੇ ਨੱਬੇ ਨੱਬੇ ਪਰਸੈਂਟ ਹੈ, ਪਹਿਲਾਂ ਚੌਦਾਂ ਚੌਦਾਂ ਪਰਸੈਂਟ ਦੇ ਉੱਤੇ ਹੁੰਦੇ ਸੀ, ਠੀਕ ਹੈ। ਉਹ ਹਜੇ ਤੱਕ ਉਹ ਪੀਣ ਦਾ ਪਾਣੀ ਨਹੀਂ ਆਇਆ ਸਾਡੇ ਕੋਲ।
ਉਹ ਕਹਿੰਦੇ ਜਿੰਨੇ ਅਸੀਂ ਬਾਈ ਮਹੀਨਿਆਂ 'ਚ ਕੰਮ ਕਰਦੇ, ਇਹਨੇ ਤਾਂ ਪਿਛਲੇ ਸੱਤਰ ਸਾਲਾਂ 'ਚ ਨਹੀਂ ਹੋਏ। ਅਸੀਂ ਬਿਜਲੀ ਫ੍ਰੀ ਦੇ ਦਿੱਤੀ ਹੈਗੀ, ਅਸੀਂ ਚਾਲੀ ਹਜ਼ਾਰ ਤੋਂ ਵੱਧ ਲੋਕਾਂ ਨੂੰ ਰੁਜ਼ਗਾਰ ਦਿੱਤਾ, ਸੜਕ ਸੁਰੱਖਿਆ ਫੋਰਸ ਚਾਰ ਸੌ ਅੜਤਾਲੀ ਅਧਿਕਾਰੀ ਫੜ ਲਏ ਜੀ।
ਤੁਸੀਂ ਜਦੋਂ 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 ਤੁਸੀਂ ਬਿਜਲੀ ਫ੍ਰੀ ਦੇਣ ਦੀ ਗੱਲ ਕੀਤੀ ਸੀ, ਇਹ ਕਿਹਾ ਸੀ ਪੰਜਾਬ ਨੂੰ ਗਿਰਵੀ ਰੱਖ ਕੇ ਦੇਣ? ਇਹ ਕਿਹਾ ਸੀ ਵੀ ਅਸੀਂ ਕਰਜ਼ਾ ਚੁੱਕਾਂਗੇ ਨੱਬੇ ਕਰੋੜ ਰੋਜ਼ ਦਾ, ਜਾਂ ਮੁੱਕਰ ਨੱਬੇ ਕਰੋੜ ਰੋਜ਼ ਦਾ, ਛੇ ਸੌ ਚਾਲੀ ਦਿਨਾਂ ਦੀ ਸਰਕਾਰ, ਸੱਤਰ ਹਜ਼ਾਰ ਕਰੋੜ ਕਰਜ਼ਾ, ਸੂਦ ਦੇ ਸੱਤਰ ਹਜ਼ਾਰ ਕਰੋੜ ਅੱਡ। ਐਡੇ ਤਗੜੇ ਲੁਟੇਰੇ ਹੋ ਤੁਸੀਂ, ਤੁਹਾਨੂੰ ਕੋਈ ਪੁੱਛੇ ਹੀ ਨਾ। ਫੋਰੈਸਟ ਏਰੀਆ 'ਚ ਮਾਈਨਿੰਗ ਹੋ ਰਹੀ ਹੈ। ਕੱਲ ਪਰਸੋਂ ਵੀਡੀਓ ਪਾਈ ਹੈ ਮੈਂ, ਧਾਰਾ ਚਾਰ ਪੰਜ ਲੱਗੀ ਹੋਈ ਹੈ। ਕੌਣ ਕਰਦਾ ਉੱਥੇ ਮਾਈਨਿੰਗ? ਕਿਤੇ ਕਿਤੇ ਜੇਈ ਬੈਠੇ ਹੈ। ਹੈਂ ਜੀ, ਜਿਹੜਾ ਬੰਦਾ ਸੁਖਬੀਰ ਦਾ ਰਾਈਟ ਹੈਂਡ, ਨਵੀਆਂ ਪਾਰਟੀਆਂ ਬਣਾਉਣ ਵਾਲਾ, ਆਪਣਾ ਪੰਜਾਬ ਪਾਰਟੀ ਬਣਾਉਣ ਵਾਲਾ, ਕੇਬਲ ਚਲਾਉਣ ਵਾਲਾ, ਕੇਬਲ ਆਪਰੇਟਰਾਂ ਨੂੰ ਬੰਨ੍ਹ ਕੇ ਰੱਖਣ ਵਾਲਾ, ਉਹਨੂੰ ਚਾਰ ਚਾਰ ਏਕੜ ਜ਼ਮੀਨ, ਨੱਬੇ ਨੱਬੇ ਏਕੜ ਜ਼ਮੀਨ ਕੌਡੀਆਂ ਦੇ ਭਾਅ ਤੇ ਕੌਣ ਦਿੰਦਾ ਹੈ? ਜਿਹੜਾ ਹਫਤਾ ਜਾਂ ਮਹੀਨਾ ਲੈਂਦਾ ਉਹੀ ਦਿੰਦਾ ਨਾ। ਹੈਂ, ਕਿੱਥੇ ਨੇ ਉਹ ਪਰਮਿਟ? ਖਾ ਗਿਆ ਕੌਣ ਹੈ? ਇਹ ਆਮ ਆਦਮੀ ਹੈ? ਇਹ ਆਮ ਘਰਾਂ ਦੇ ਬੱਚੇ ਹੈ? ਤਿੰਨ ਤਿੰਨ ਘਰ ਪੈ ਰਹੇ ਨੇ, ਅੜਤਾਲੀ ਕਰੋੜ ਦਾ ਪੈਲਸ, ਜਿੱਥੇ ਦੇਖੋ ਜਿਹੜਾ ਦੇਖੋ ਸ਼ਾਦੀ ਵਿਆਹ ਕਰਾ ਕੇ ਆਪਦੇ ਧੰਦੇ ਕਰਨ ਲੱਗਿਆ।
ਕਿਹੜੀ ਥਾਂ ਜਿੱਥੇ ਕਰਪਸ਼ਨ ਹੈ ਨਹੀਂ, ਮੈਨੂੰ ਇੱਕ ਥਾਂ ਦੱਸ।
ਉਹ ਕਹਿੰਦੇ ਇਹੀ ਇਮਾਨਦਾਰ ਨਹੀਂ, ਇਹ ਤੇ ਕੱਟੜ ਇਮਾਨਦਾਰ ਹੈ ਜੀ।
ਕਹਿਣ ਨਾਲ ਚੌਲ ਪੱਕਦੇ ਆ?
ਉਹ ਪਕਾ ਰਹੇ ਨੇ।
ਪਕਾ ਨਹੀਂ ਰਹੇ, ਪਕਾ ਨਹੀਂ ਰਹੇ, ਲੋਕ ਪੂੰਝ ਦੇਣਗੇ। ਪਰ ਜੇ ਵਿਕਲਪ ਬਣਨਾ ਤੇ ਤੁਸੀਂ ਇਸ ਚੀਜ਼ ਦਾ ਸੋਲੂਸ਼ਨ ਬਣੋਗੇ। ਮੈਂ ਉਹੀ ਦੱਸਦਾ, ਪਹਿਲੇ ਦਿਨ ਤੋਂ ਦੱਸਦਾ ਆਇਆ। ਔਰ ਇਸ ਚੀਜ਼ ਨੂੰ ਇੱਕ ਕਿਰਦਾਰ ਵਾਲਾ ਇਮਾਨਦਾਰ ਜਿਹੜਾ ਵਿਕਾਊ ਨਾ ਹੋਵੇ, ਜਿਹਨੂੰ ਸੱਤਰ ਹਜ਼ਾਰ ਕਰੋੜ ਰੁਪਏ ਨੂੰ ਨਾ ਕਹਿਣ ਦਾ ਦਮ ਹੋਵੇ ਔਰ ਕਹੇ ਵੀ ਇਹ ਸੱਤਰ ਹਜ਼ਾਰ ਕਰੋੜ ਲੋਕਾਂ ਦਾ ਡਬਲ ਕਰਕੇ ਉਹਨੇ ਜੇਬ 'ਚ ਪਾਊ। ਚਲੋ ਸ਼ੁਰੂਆਤ ਕਰਾਂਗੇ ਤੀਹ ਤੋਂ ਚਾਲੀ ਹਜ਼ਾਰ ਕਰੋੜ, ਡਬਲ ਕਰਕੇ ਅੱਸੀ, ਅਗਲੇ ਸਾਲ ਫੇਰ ਇੰਨਾ। ਔਰ ਠੇਕੇਦਾਰੀ ਸਿਸਟਮ ਜਿਹੜੀ ਹੈ, ਇਹ ਪੈਸੇ ਖਾਣ ਦਾ, ਇਹ ਜਿਹੜਾ ਖੂਬਸੂਰਤ cast iron case of corruption, fool proof corruption ਦਾ ਜਿਹੜਾ ਇਹ ਜੁਗਾੜ ਬਣਾਇਆ, ਇਹਨੂੰ ਭੰਨੂ ਤੇ welcome. ਜਿਹੜਾ ਆਪਣੇ ਪੁਰਾਣੇ ਅਸਤਿਤਵ ਨੂੰ ਭੁੱਲ ਕੇ ਨਵੀਂ ਪਛਾਣ ਦੀ ਖੋਜ ਦੇ ਵਿੱਚ ਮੰਜ਼ਿਲ ਵੱਲ ਵਧੇਗਾ, ਮੰਜ਼ਿਲ ਆਪੇ ਲੱਭੇਗੀ ਉਹਨੂੰ।
ਅੱਛਾ, ਤੁਸੀਂ ਇਹ ਸਭ ਕੁਝ ਦੱਸਤਾ ਹੈ ਕਿ ਬਾਈ ਮਹੀਨਿਆਂ ਦੀ ਸਰਕਾਰ ਦੇ ਵਿੱਚ ਸਭ ਕੁਝ ਠੀਕ ਨਹੀਂ ਆ। ਇੱਕ ਸਵਾਲ ਆ ਮੇਰੇ ਨਾਲ ਲੱਗਦਾ, ਕਾਂਗਰਸ ਪਾਰਟੀ ਦੇ ਵਿੱਚ ਸਭ ਕੁਝ ਠੀਕ ਆ?
ਕਾਂਗਰਸ ਪਾਰਟੀ ਦੇ ਵਿੱਚ ਕਿੱਥੇ ਠੀਕ ਨਹੀਂ ਸੀ? ਤੁਸੀਂ ਕੀ ਕਹਿੰਦੇ ਹੋ? ਸਿਰਫ ਇਹ ਹੈ ਕਿ ਵਿਰੋਧੀਆਂ ਦਾ ਸਵਾਦ ਇਹ ਹੈ, ਉਹ ਪ੍ਰੈਸ ਨੂੰ ਵੀ ਲਾ ਦਿੰਦੇ ਆ। ਦੇਖੋ ਭਾਈ, ਤਾਕਤ ਹੈ ਉਹਨਾਂ ਕੋਲ, ਤਾਕਤ ਕਿੱਥੇ ਇਸਤੇਮਾਲ ਹੁੰਦੀ ਹੈ? ਅਗਰ ਕਾਂਗਰਸ ਨੂੰ ਨੀਵਾਂ ਕਰਨਾ ਹੈ ਤਾਂ ਕਹੋ ਜੀ ਕਾਂਗਰਸ ਦੋ ਫਾੜ ਹੈ, ਬਸ ਇੰਨੀ ਗੱਲ ਹੈ, ਕਾਂਗਰਸ ਦੋ ਫਾੜ ਹੈ। ਭਾਈ ਕਿਸੇ ਬੰਦੇ ਦੇ ਵਿਚਾਰਕ ਮਤਭੇਦ ਵਿਅਕਤੀਗਤ ਮਤਭੇਦ ਤਾਂ ਨਹੀਂ ਹੈਗੇ। ਕੋਈ ਇੱਟਾਂ ਤਾਂ ਨਹੀਂ ਮਾਰਦੀ ਕਾਂਗਰਸ ਇੱਕ ਦੂਜੇ ਦੇ। ਤੁਸੀਂ ਵੀ ਰੋਜ਼ ਵਿਅਕਤੀਗਤ ਮਤਭੇਦ ਹੁੰਦੇ ਆ ਤੁਹਾਡੇ, ਠੀਕ? ਉਹਦਾ ਕੀ ਹੈ? ਆਖੇ ਜੀ ਕਾਂਗਰਸ ਇਕੱਠੀ ਨਹੀਂ ਹੈ। ਕਾਂਗਰਸ ਇਕੱਠੀ ਨਹੀਂ ਸੀ, ਸਿੱਧੂ ਤਾਂ ਸਾਲ ਜੇਲ੍ਹ 'ਚ ਸੀ, ਉਦੋਂ ਇਕੱਠੀ ਸੀ। ਜਦੋਂ ਪੂਰੀ ਸਾਰੀ ਦੁਨੀਆ ਕਹਿੰਦੀ ਸੀ ਇਕੱਠੀ ਹੈ ਜੀ, ਇਕੱਠੀ ਹੈ ਜੀ, ਇਕੱਠੀ ਹੈ, ਸਾਰੇ ਹੀ ਜੱਫੀਆਂ ਪਾਉਂਦੇ ਸੀ। ਜਲੰਧਰ ਵਾਲੀ ਇਲੈਕਸ਼ਨ 'ਚ ਕਿੰਨਿਆਂ ਤੇ ਹਰੀ? ਸਵਾਲ ਕ੍ਰੈਡੀਬਿਲਿਟੀ ਦਾ ਮਿੱਤਰ ਪਿਆਰੇ, ਲੀਡਰ ਕ੍ਰੈਡੀਬਿਲਿਟੀ ਨਾਲ ਹੈ, ਅਹੁਦੇ ਨਾਲ ਨਹੀਂ।
ਪਰ ਨਵਜੋਤ ਸਿੰਘ ਨਵਜੋਤ ਸਿੰਘ ਸਿੱਧੂ ਮਰਾਜ ਜਾਂਦੇ ਤਾਂ ਪੰਗਾ, ਕੋਟ ਸ਼ਮੀਰ ਜਾਂਦੇ ਤਾਂ ਪੰਗਾ, ਹੁਸ਼ਿਆਰਪੁਰ ਜਾਂਦੇ ਤਾਂ ਪੰਗਾ, ਮੋਗੇ ਗਏ ਤੇ ਦੋ ਬੰਦੇ ਹੀ ਕੱਢਤੇ ਪਿਓ ਪੁੱਤ ਜੀ।
ਸੁਣ ਲੈ ਸੁਣ ਲੈ ਸੁਣ ਲੈ, ਮਹਾਰਾਜ ਜਾਂਦੇ ਆ ਅੱਠ ਤੋਂ ਦਸ ਹਜ਼ਾਰ ਬੰਦਾ ਇਕੱਠਾ ਹੋ ਜਾਂਦਾ, ਇਹ ਪੰਗਾ ਹੈ। ਕਾਂਗਰਸ ਦੇ ਲੋਕ ਨੇ, ਕਾਂਗਰਸ ਦੇ ਐਮਐਲਏ ਨੇ, ਕਾਂਗਰਸ ਦੇ ਵਰਕਰ ਇਕੱਠੇ ਹੁੰਦੇ ਆ ਆਸ ਨਾਲ, ਵਿਸ਼ਵਾਸ ਨਾਲ, ਠੀਕ ਹੈ ਜੀ। ਉਦੋਂ ਬਾਅਦ ਮਹਾਰਾਜ ਤੋਂ ਬਾਅਦ ਬਠਿੰਡੇ ਚਾਰ ਤੋਂ ਪੰਜ ਹਜ਼ਾਰ ਲੋਕ ਅੰਦਰ, ਦੋ ਹਜ਼ਾਰ ਬਾਹਰ, ਛੇ ਸੱਤ ਹਜ਼ਾਰ ਲੋਕ, ਠੀਕ ਹੈ ਜੀ।
ਜੀ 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 ਜੀ
ਉਦੋਂ ਬਾਅਦ ਚੱਲ ਹੁਸ਼ਿਆਰਪੁਰ ਦਸ ਹਜ਼ਾਰ ਬੰਦਾ, ਉਦੋਂ ਬਾਅਦ ਚੱਲ ਉੱਥੇ ਉੱਥੇ ਰਿਕਾਰਡ ਟੁੱਟ ਗਏ।
ਇਹ ਭਾਈ ਕਾਂਗਰਸ ਦੇ ਵਰਕਰਾਂ ਦੇ ਵਿੱਚ ਖੜ ਕੇ ਵਿਰੋਧੀ ਸਰਕਾਰ ਨੂੰ ਜਵਾਬਦੇਹੀ ਬਣਾਉਣਾ ਇਹ ਜੁਰਮ ਹੈ। ਅਧਿਅਕਸ਼ ਦੇ ਭਾਸ਼ਣ 'ਚ ਹੈ ਵੀ ਸੰਪਰਕ ਕਰੋ, ਸੰਪਰਕ ਜਦੋਂ ਟੁੱਟਦਾ ਸੰਦੇਹ ਪੈਦਾ ਹੁੰਦਾ। ਲੋਕਾਂ ਨਾਲ ਸੰਪਰਕ ਪੈਦਾ ਕਰੋ, ਸਰਕਾਰ ਨੂੰ ਜਵਾਬਦੇਹੀ ਬਣਾਓ। ਮੈਨੂੰ ਇੱਕ ਗੱਲ ਦੱਸ ਭਾਈ, ਤੁਸੀਂ ਬੁਲਾਉਣਾ ਨਹੀਂ, ਅਸੀਂ ਸ਼ਿਕਾਇਤ ਕਰਨੀ ਨਹੀਂ, ਅਸੀਂ ਤਾਂ ਕਾਂਗਰਸ ਦੇ ਵਰਕਰ ਹਾਂ, ਕਾਂਗਰਸ ਦੀ ਵਿਚਾਰ, ਤੁਸੀਂ ਸਾਡੇ ਚੋਂ ਕਾਂਗਰਸ ਨਹੀਂ ਕੱਢ ਸਕਦੇ।
ਪਰ ਤੁਹਾਡੇ ਪ੍ਰਧਾਨ ਨੇ ਦੋ ਬੰਦੇ ਕੱਢਤੇ ਤੁਹਾਡੇ ਖਾਸ।
ਤੇ ਉਹ ਪਹਿਲਾਂ ਵੀ ਕੱਢਤੇ ਸੀ, ਸ਼ੈਰੀ ਰਿਆੜ ਕੱਢਤਾ, ਹੂੰ ਇੱਥੇ ਲਾਲੀ ਕੱਢਤਾ ਸੀ, ਹੋਰ ਕਿੰਨੇ ਹੀ ਕੱਢਤੇ, ਸਾਰੇ ਖੜੇ ਆ, ਸਾਰੇ ਖੜੇ ਆ। ਉਹਦੇ ਚੋਂ ਕਾਂਗਰਸ ਤਾਂ ਨਹੀਂ ਕੱਢਤੀ। ਫਿਰ ਇਹਦਾ ਮਤਲਬ ਇਹ ਹੋਇਆ ਨਾ ਵੀ ਉਹ ਕਾਂਗਰਸ ਦੀ, ਉਹਨਾਂ ਦੇ ਬਾਪ ਦਾਦੇ ਵੀ ਕਾਂਗਰਸ 'ਚ ਸੀ, ਉਹ ਕਾਂਗਰਸ ਦੀ ਵਿਚਾਰਧਾਰਾ ਨਾਲ ਜੁੜੇ ਹੋਏ ਨੇ, ਉਹ ਕਾਂਗਰਸ ਦੀ ਸੇਵਾ ਭਾਵ ਨਾਲ ਜੁੜੇ ਹੋਏ ਨੇ। ਭਾਈ ਇੱਟ ਚੁੱਕੋ ਕਾਂਗਰਸ ਹੈ, ਇੱਟ ਦੇ ਉੱਤੇ ਵੀ ਕਾਂਗਰਸ ਹੈ। ਤੁਸੀਂ ਉਹਨਾਂ ਨੂੰ ਇੱਜ਼ਤ ਦਿਓਗੇ, ਸਨਮਾਨ ਦਿਓਗੇ, ਮਾਣ ਦਿਓਗੇ, ਉਹ ਵਾਪਸ ਆ ਕੇ ਹੁੰਮ ਹੁਮਾ ਕੇ ਕਾਂਗਰਸ ਦੇ ਲਈ ਕੰਮ ਕਰਨਗੇ। ਨਹੀਂ ਤਾਂ ਕਾਂਗਰਸ ਲਈ ਤਾਂ ਵੈਸੇ ਵੀ ਉਹ ਲੱਗੇ ਹੋਏ ਨੇ।